ਯੋਧਿਆਂ ਦੀਆਂ ਵਾਰਾਂ ਇੱਥੇ ਆਏ ਆ, ਯੋਧਿਆਂ ਦੀਆਂ ਵਾਰਾਂ ਗਾਉਣ ਵਾਸਤੇ ਇੱਥੇ ਆਏ ਆ, ਯੋਧਿਆਂ ਦੀਆਂ ਵਾਰਾਂ ਸੁਣਨ ਵਾਸਤੇ। ਯਾਰੋ, ਮਾਲਕ ਚੜ੍ਹਦੀ ਕਲਾ ਕਰੇ। ਜਿਹੜੇ ਜਿਹੜੇ ਵੀਰ ਬਾਹਰ ਖੜੇ ਨੇ, ਉਹਨਾਂ ਦੀ ਅੱਗੇ ਬੇਨਤੀ ਆ ਕਿ ਉਹ ਆਪਣੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਆਪਣੇ ਟਿਕਾਣਿਆਂ ਤੇ ਆ ਜਾਓ। ਫਿਰ ਰਹਿਰਾਸ ਦਾ ਸਮਾਂ ਹੋ ਜਾਣਾ ਆ, ਫਿਰ ਰਾਤਰੀ ਦੇ ਦੀਵਾਨ ਸਜਣੇ ਨੇ। ਬਾਬਾ ਨਾਨਕ ਮਿਹਰ ਭਰਿਆ ਹੱਥ ਰੱਖੇ, ਵੀਰ ਨੂੰ ਸਦਾ ਚੜ੍ਹਦੀ ਕਲਾ ਕਰੇ। ਬੇਅੰਤ ਬੇਅੰਤ ਮਾਇਆ ਦੇ ਗੱਫੇ ਸਟੇਜ ਤੇ ਸੇਵਾ ਕਰਕੇ ਗਏ ਨੇ। ਮਾਲਕਾ ਕਿਰਪਾ ਕਰੀ, ਮਿਹਰ ਭਰਿਆ ਹੱਥ ਰੱਖੀ। ਸਦਾ ਜਿਹੜਾ ਜਿਹੜਾ ਵੀਰ ਇਹ ਧਰਤੀ ਦੇ ਉੱਤੇ ਆਇਆ ਆ, ਉਹਦਾ ਆ ਜਾਂਦਿਆਂ ਇੱਕ ਇੱਕ ਕਾਰਜ ਉਹਨਾਂ ਦਾ ਜਾਂਦਿਆਂ ਹੀ ਫੜਾ ਠਾ ਠਾ ਕਰਦਾ ਜਿਹੜਾ ਉਹਦਾ ਸਫਲ ਹੋਵੇ। ਤੁਹਾਡੇ ਇੱਥੇ ਆ ਕੇ ਬਹਿਣ ਦਾ ਇਹੀ ਬੇਨਤੀ ਆ। ਮਾਲਕਾ ਕਿਰਪਾ ਕਰਿਓ। ਆਓ ਕਵਿਤਾ ਸਰਵਣ ਕਰੋ। ਗੋਂਦਾ ਗੁੰਦ ਸਰਕਾਰ ਨੇ ਇੱਕ ਬਣਤ ਬਣਾਈ, ਅੰਮ੍ਰਿਤਸਰ ਨੂੰ ਢਾਉਣ ਲਈ ਇੱਕ ਫੌਜ ਘਲਾਈ। ਫੜੋ ਸੰਤ ਜਰਨੈਲ ਨੂੰ, ਆਖਿਆ ਹਰ ਅੱਲੇ, ਓਏ ਕਟਕ ਫੌਜਾਂ ਦੇ ਚੜ੍ਹ ਤੇ ਅੰਮ੍ਰਿਤਸਰ ਵੱਲੇ। ਪਿਆਰਿਓ, ਇੱਕ ਦਿਨ ਇਸ ਧਰਤੀ ਦੇ ਉੱਤੇ ਫੌਜਾਂ ਦੇ ਕਟਕ ਚੜ੍ਹੇ ਸੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਤੇ ਕੋਈ ਅਨੰਦਪੁਰ ਸਾਹਿਬ ਵੱਲੋਂ ਮੂੰਹ ਨਹੀਂ ਸੀ ਕਰਦਾ। ਸਾਡੇ ਵੀਰ ਵੱਲੋਂ ਬੇਅੰਤ ਮਾਇਆ ਦੇ ਗੱਫੇ ਆਏ ਨੇ, ਪਾਤਸ਼ਾਹ ਕਿਰਪਾ ਕਰੇ। ਤੇ ਪਿਆਰਿਓ, ਇੱਕ ਦਿਨ ਦਰਬਾਰ ਸਾਹਿਬ ਨੂੰ ਘੇਰਾ ਪਿਆ ਸੀ ਤੇ ਕੋਈ ਹਰਮੰਦਰ ਸਾਹਿਬ ਵੱਲੋਂ ਮੂੰਹ ਨਹੀਂ ਸੀ ਕਰਦਾ, ਨਹੀਂ ਕਰਦਾ ਸੀ। ਤੇ ਅੱਜ ਉੱਥੇ ਕਮਰਾ ਲੈਣਾ ਮੁਸ਼ਕਲ ਹੋ ਗਿਆ। ਅੱਜ ਤੁਸੀਂ ਇੱਥੇ ਆਏ ਜੀ ਨਾ, ਇੱਥੇ ਤੁਹਾਨੂੰ ਕਮਰਾ ਹੀ ਨਹੀਂ ਮਿਲਣਾ। ਕਿਉਂ? ਪਹਿਲਾਂ ਹੀ ਵੀਆਈਪੀ ਜਹਾਜ਼ਾਂ ਤੋਂ ਬਾਬਾ ਜੀ ਸਾਡੇ ਇੰਨੇ ਕਮਰੇ ਬੁੱਕ ਕਰ ਦਿਓ। ਬਸ ਅੱਜ ਤਗੜੇ ਦੇ ਯਾਰ ਸਾਰੇ ਨੇ, ਸੱਚ ਦਊਗਾ।
ਸੱਚ ਕਹਿਣਾ ਸੱਚ ਚੁਭਦਾ ਵਾਂਗ ਹੈ ਕੰਡਿਆਂ ਦੇ, ਕਹਿਣ ਵਾਲੇ ਨੇ ਸੱਚ ਚਾਰ ਦਿੰਦੇ। ਸੱਚੀ ਗੱਲ ਲੱਗੇ ਜ਼ਹਿਰ ਵਾਂਗ ਕੌੜੀ, ਤੇ ਗੁਣੀ ਲੋਕ ਨੇ ਸੱਚ ਉਚਾਰ ਦਿੰਦੇ। ਸੱਚੀ ਕਹਿਣ ਵਾਲਾ ਚੁਭੇ ਰੋੜ ਵਾਂਗੂ, ਤੇ ਝੂਠੇ ਲੋਕ ਨੇ ਆਖ ਕਦਾਰ ਦਿੰਦੇ। ਸੱਚੀ ਗੱਲ ਨੂੰ ਆਖ ਕੇ ਬਾਬਾ।